ਸਤਿ ਸ਼੍ਰੀ ਅਕਾਲ ਜੀ, ਮੈਂ ਅੰਮ੍ਰਿਤ ਗਿੱਲ। ਸਮੂਹ ਬਠਿੰਡਾ ਸ਼ਹਿਰੀ ਨਿਵਾਸੀਆਂ ਨੂੰ ਸੰਗਠਨ ਸਿਰਜਣ ਅਭਿਆਨ ਦੀਆਂ ਮੁਬਾਰਕਾਂ। ਰਾਹੁਲ ਗਾਂਧੀ ਜੀ ਦੀ ਸੋਚ ਦੇ ਅਨੁਸਾਰ ਬਾਲਾ ਬੱਚਨ ਜੀ, ਜਿਹੜੇ ਕਿ AICC observer ਨੇ, ਉਹ ਬਠਿੰਡੇ 'ਚ ਆ ਗਏ ਨੇ। ਅੱਜ ਪਲੇਠੀ ਮੀਟਿੰਗ ਹੈ ਤੇ ਇਸ ਅਭਿਆਨ ਦਾ ਹਿੱਸਾ ਜਿਹੜਾ DCC, district Congress committee ਦੇ ਜ਼ਿਲ੍ਹਾ ਪ੍ਰਧਾਨ ਦੇ ਲਈ ਮੈਂ ਵੀ, ਅੰਮ੍ਰਿਤ ਗਿੱਲ, ਮੈਂ ਵੀ ਅਪਲਾਈ ਕਰ ਰਹੀ ਹਾਂ ਔਰ ਮੈਂ ਕੀਤਾ ਹੈ, ਮੈਂ ਇਸ ਰੇਸ ਦੇ ਵਿੱਚ ਹੈਗੀ ਹਾਂ। ਮੈਂ ਆਹ ਵੀਡੀਓ ਮੈਨੂੰ ਇਸ ਲਈ ਬਣਾਉਣੀ ਪਈ ਕਿਉਂਕਿ ਮੇਰੇ ਬਹੁਤ ਸਾਰੇ ਜਿਹੜੇ ਬਠਿੰਡੇ ਦੇ ਭੈਣ ਭਰਾ, ਸਾਰਿਆਂ ਨੇ ਮੈਨੂੰ ਕਿਹਾ ਵੀ ਅੰਮ੍ਰਿਤ ਜੀ, ਤੁਸੀਂ ਸੋਸ਼ਲ ਮੀਡੀਆ ਤੇ ਪਾਇਆ ਹੀ ਨਹੀਂ ਕਿ ਤੁਸੀਂ ਵੀ ਰੇਸ 'ਚੋਂ, ਕਿਉਂਕਿ ਬੜੀਆਂ ਕੁਛ ਕੁਛ ਗਲਤ, ਨੈਗੇਟਿਵ, ਪੋਜ਼ਿਟਿਵ ਅਫਵਾਹਾਂ ਤੇ ਗੱਲਾਂ ਚੱਲ ਰਹੀਆਂ ਨੇ। ਤਾਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਔਰ ਮੈਂ ਮਾਫੀ ਵੀ ਮੰਗਦੀ ਹਾਂ ਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੂੰ ਮੈਂ ਰੀਚ ਵੀ ਨਹੀਂ ਕਰ ਪਾਈ ਹੈਗੀ। ਮੇਰੇ ਔਰ ਤੁਹਾਡੇ ਸਾਰਿਆਂ ਦੇ ਲਾਂਭੇ ਮੇਰੇ ਸਿਰ ਮੱਥੇ, ਕਿਉਂਕਿ ਮੈਨੂੰ ਬਹੁਤ ਸਾਰੇ ਲਾਂਭੇ ਵੀ ਆਏ ਨੇ। ਪਰ ਮੈਂ ਦੱਸਣਾ ਚਾਹੁੰਦੀ ਹਾਂ ਵੀ ਮੈਂ ਸ਼ਹਿਰੀ ਬਠਿੰਡੇ ਦੇ ਲਈ ਜ਼ਿਲ੍ਹਾ ਪ੍ਰਧਾਨ ਦੇ ਲਈ ਅਪਲਾਈ ਕਰ ਰਹੀ ਹਾਂ ਤੇ ਮੈਨੂੰ ਤੁਹਾਡਾ ਸਾਰਿਆਂ ਦਾ ਸਾਥ ਤੇ ਸਪੋਰਟ ਚਾਹੀਦਾ ਹੈ। ਤੇ ਤੁਸੀਂ ਸਾਰੇ ਮੈਨੂੰ ਸਾਥ ਦਿਓ, ਮੈਨੂੰ ਸਪੋਰਟ ਕਰੋ, ਆਪਦੀ ਛੋਟੀ ਭੈਣ ਨੂੰ ਸਪੋਰਟ ਦਿਓ, ਤਾਂ ਜੋ ਆਪਾਂ ਰਾਹੁਲ ਗਾਂਧੀ ਜੀ ਸੋਚ ਦੇ ਅਨੁਸਾਰ ਬਠਿੰਡੇ ਨੂੰ ਮਜ਼ਬੂਤ ਕਰ ਸਕੀਏ ਤੇ ਬਠਿੰਡੇ ਜ਼ਿਲ੍ਹੇ ਨੂੰ, ਬਠਿੰਡੇ ਸ਼ਹਿਰ ਨੂੰ ਨਵੀਆਂ ਬੁਲੰਦੀਆਂ ਤੇ ਲਿਜਾਈਏ। ਬਹੁਤ ਬਹੁਤ ਧੰਨਵਾਦ।